ਲੁਧਿਆਣਾ ਦੇ ਨਾਲ ਲੱਗਦੇ ਜਗਰਾਉਂ ਹਲਕੇ ਦੇ ਵਿੱਚ ਨਸ਼ਾ ਤਸਕਰ ਦੇ ਨਾਲ ਪੁਲਿਸ ਦੀ ਮੁੱਠ ਭੇੜ ਹੋ ਜਾਂਦਾ ਹੈ ਕਿ ਪੁਲਿਸ ਨੇ ਨਸ਼ਾ ਤਸਕਰ ਦਾ ਇਨਕਾਊਂਟਰ ਕਰ ਦਿੱਤਾ ਹੈ ਜਗਰਾਉਂ ਰੋਡ ਤੇ ਜਿਹੜਾ ਨਸ਼ਾ ਲੈ ਕੇ ਆ ਰਿਹਾ ਸੀ ਸੋ ਜਗਰਾਉਂ ਵੱਲ ਨੂੰ ਨਸ਼ਾ ਤਸਕਰ ਪੁਲਿਸ ਕੋਲ ਗੁਪਤ ਸੂchna ਦੇ ਆਧਾਰ ਤੇ ਹੈ ਜਿਹੜਾ ਨਸ਼ਾ ਤਸਕਰ ਨੂੰ ਫੜਨ ਲਈ ਇਹ ਟਰੈਪ ਲਗਾਇਆ ਹੋਇਆ ਸੀ ਜਿਸ ਵਿੱਚ ਇਹ ਫਸ ਜਾਂਦਾ ਹੈ ਤੇ ਇਨਕਾਊਂਟਰ ਦੇ ਦੌਰਾਨ ਹੈ ਜਿਹੜਾ ਨਸ਼ਾ ਤਸਕਰ ਦੇ ਲੱਤ ਤੇ ਗੋਲੀ ਲੱਗੀ ਹੈ ਤੇ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਹੈ ਜਿਹੜਾ ਭਰਤੀ ਕਰਵਾਇਆ ਗਿਆ ਅਤੇ ਉਸ ਕੋਲੋਂ ਦੇਸੀ ਕਟਾ ਸਪੋਰਟਸ ਬਾਈਕ ਵੀ ਬਰਾਮਦ ਕੀਤੀ ਗਈ ਹੈ ਪੁਰੀਆਣਾ ਲਾਈਵਲੀ ਅਮਿਤਾ ਪਰਦੀ ਰਿਪੋਰਟ ਸਰ ਅੱਜ ਜਿਹੜਾ ਅੰਕਾਊਂਟਰ ਕੀਤਾ ਪੁਲਿਸ ਨੇ ਇਹਦੇ ਬਾਰੇ ਮੈਂ ਦੱਸੂਗੀ ਡਿਟੇਲ ਜੀ ਅੱਜ ਜਿਵੇਂ ਤੁਹਾਨੂੰ ਪਤਾ ਹੈ ਕੱਲ ਆਪਾਂ ਤਿੰਨ ਬੰਦੇ ਫੜੇ ਸੀਗੇ 89 ਨੰਬਰ ਮਕਦਮਾ ਪੀਐਸ ਅਦਰ ਜਗਰਾਉਂ ਦਾ ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੌਸ਼ਨ ਇਹਨੂੰ ਕੱਲ ਅਸੀਂ ਨਾਮਿਨੇਟ ਕੀਤਾ ਸੀ ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ ਸੋ ਇਮੀਡੀਏਟਲੀ ਸੀਆਈਏ ਦੀ ਜਿਹੜੀ ਟੀਮ ਹੈਗੀ ਹੈ ਉਹ ਤਫ਼ਤੀਸ਼ ਦੇ ਸਬੰਧ ਦੇ ਵਿੱਚ ਤਿੰਨ ਨੂੰ ਅਰ ਤਾਂ ਉਹ ਉਸੇ ਪੈਟਰੋਲਿੰਗ ਦੇ ਦੌਰਾਨ ਜੋ ਇਹ ਜਿਹੜਾ ਰੋਸ਼ਨ ਹੈ ਵੀ ਆਪਣੇ ਬਾਈਕ ਜਿਹੜਾ BMW ਉਹਦੇ ਵਿੱਚ ਖੜਾ ਹੈ ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ ਮੇਰੇ ਸੱਜੇ ਸਾਈਡ ਤੋਂ ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਪਚਾ ਦੇ ਵਿੱਚ ਘੁਮਾਇਆ ਤੇ ਉੱਥੇ ਡਿੱਗ ਗਿਆ ਤੇ ਇਹਦੇ ਕੋਲ ਦੋ ਵੈਪਨ ਸੀਗੇ ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ ਤਿੰਨ ਜੋ ਇੱਕ ਰਾਉਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ ਹੈ ਤੋ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ ਸੇਫ ਹੈ ਤੇ ਅੱਗੇ ਦੀ ਦਫਤਰੀ ਜਿਹੜੀ ਹੈਗੀ ਉਹ ਜਾਰੀ ਹੈ ਸਰ ਇਹਦੇ ਬੈਕਗ੍ਰਾਉਂਡ ਪਤਾ ਲੱਗਿਆ ਕਿ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਇਹ ਚਿੱਟਾ ਸੁਣਿਆ ਕਿ ਅਮਰੀਕਾ ਤੋਂ ਵੀ ਕੋਈ ਲਿੰਕ ਸੀਗੇ ਤੇ ਕੋਈ ਜਿਹੜਾ ਹੈਗਾ ਜੀ ਰੋਸ਼ਨ ਇਹ ਪੁਰਾਣਾ ਕ੍ਰਿਮੀਨਲ ਹੈਗਾ ਇਹਦੇ ਉੱਤੇ ਤਕਰੀਬ ਵਕ ਵਕ ਜ਼ਿਲ੍ਹਿਆਂ ਦੇ ਵਿੱਚ ਕਰੀਬ 15 ਪਰਚੇ ਦਰਜ ਆ ਸਾਰੇ ਮਰਡਰ ਦੇ ਡਕੈਤੀ ਦੇ ਸਨੇਚਿੰਗ ਦੇ ਰੋਬਰੀ ਦੇ ਜੇਲ ਪ੍ਰਿਜ਼ਨ ਐਕਟ ਦੇ ਜਿਵੇਂ ਜੇਲ ਦੇ ਵਿੱਚ ਵੀ ਰਿਹਾ ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ ਸੋ ਵੱਖ-ਵੱਖ ਧਰਾਵਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ ਤੋਂ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ ਹੈ ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ ਆਪਾਂ ਰਿਕਵਰ ਕੀਤਾ ਉਹ ਇਹਨੇ ਹੀ ਸਪਲਾਈ ਕੀਤਾ ਸੀਗਾ ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕਲਖੁਰਦੇ ਥਾਣਾ ਇਹਦਾ ਪੈਂਦਾ ਹੈਗਾ ਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ ਹੈ ਉਹਦੇ ਨਾਲ ਇਹ ਟੱਚ ਸੀਗਾ ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ ਤੇ ਸਰ ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ੇ ਨੂੰ ਛੋਟਾ ਮੋਟਾ ਨਹੀਂ ਮੌਕੇ ਤੇ ਨਸ਼ਾ ਕੁਝ ਨਹੀਂ ਫੜਿਆ ਗਿਆ ਜੀ ਦੋ ਵੈਪਨ ਸਾਨੂੰ ਰਿਕਵਰ ਕੋਈ ਨੇ ਜਿਹੜਾ ਇੱਕ ਹੈਗਾ ਇਹਦਾ ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਾਇਸੈਂਸੀ ਵੈਪਨ ਹੈ ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ ਸੋ ਉਹ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸ ਲਾਇਸੈਂਸੀ ਵੈਪਨ ਹੈ ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ ਕਿਉਂਕਿ ਉਹ ਡਾਊਟ ਉਹ ਵੀ ਅਸੀਂ ਡਿਟੇਲਸ ਵੈਰੀਫਾਈ ਕਰਾਂਗੇ ਤੇ 1315 ਬੋਰ ਦਾ ਕਟਾ ਜਿਹੜਾ ਹੈਗਾ ਉਹ ਦੇਸੀ ਕਟਾ ਹੈ ਉਹ ਬਰਾਮੋ ਦਾ ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਉਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ ਉਹਦੇ ਨਾਲ ਨਾਲ ਇੱਕ ਪੀਐਨਡਬਲ ਦਾ ਮੋਟਰਸਾਈਕਲ ਉਹ ਰਿਹਾ ਉਹ ਸਰੀ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗਾਂ ਨਾਲ ਸੰਬੰਧ ਰੱਖਦਾ ਸੀ ਜਾਂ ਮਤਲਬ ਇਹਦਾ ਆਪ ਦੇ ਗੈਂਗ ਸੀ ਨਹੀਂ ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹਦੇ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ ਸਾਡੇ ਕੋਲ ਜੋ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ ਅਜੀਤਵਾਲ ਤੇ ਢੁੱਡੀ ਦੇ ਪਿੰਡ ਦੇ ਬੰਦੇ ਤਿੰਨ ਫੜੇ ਸੀ ਉਹਨਾਂ ਨਾਲ ਇਹਦਾ ਇਹਦਾ ਲਿੰਕ ਸੀਗਾ ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਚੁੱਕ ਜੀ ਥੈਂਕ ਯੂ